ਆ ਇਹਦੇ ਚ ਚਾਰ ਕਿਲੋ ਦਾ ਚਰਬੀ ਨਿਕਲੂ ਘੱਟੋ ਘੱਟ, ਪੱਚੀ ਕਿਲੋ ਸਮਾਨ ਹੈ। ਆਪਾਂ ਨੂੰ ਸਾਰੇ ਸਿਆਲ ਨਹੀਂ ਮੁੱਕਣਾ ਦੋਨਾਂ ਭਾਈਆਂ ਨੂੰ। ਮੰਨ ਜਾ ਮੇਰੀ ਗੱਲ।
ਉਹ ਕੰਜੀ
ਉਹ ਸ- ਕੰਜ ਕਿੱਥੋਂ ਆ? ਫੰਡਰ ਹੈ, ਸਾਰਾ ਸਿਆਲ ਨਹੀਂ ਮੁੱਕਣੀ। ਇਹ ਜਿਹਾ ਤੇਰਾ ਬੱਕਰਾ ਵੀ ਨਹੀਂ ਬਣਨਾ ਜੇ ਜੇ ਬਣੂ ਕੋਈ। ਮੇਰੀ ਗੱਲ ਸੁਣ, ਹੈ ਉੱਚੇ ਪਿਆ ਗਿਆ ਤਾਂ ਆਪਣੀ ਹੈ, ਉਹਦੀ ਟਪਾ ਦਾਂਗੇ। ਮੇਰੀ ਗੱਲ ਸੁਣ, ਕੋਈ ਘਿਓ ਦਾ ਖਰਚਾ ਨਹੀਂ ਪੈਣਾ ਆਪਾਂ ਨੂੰ, ਇੰਨੀ ਚਰਬੀ ਹੈ, ਉਸੇ ਜੀ ਰਿੱਝ ਜੂ ਸਾਰਾ ਕੁਝ।
ਚਰਬੀ ਦਾ ਆਪਣੀ ਜੀ ਤੇਰੀ ਹੈ।
ਹੈਂ, ਉਹਨੇ ਉਹਦੇ ਚ ਹੀ ਬਣ ਜੂ ਸਾਰਾ ਕੁਝ।
ਕਿੰਨੇ ਦਾ ਉਹ?
ਹੈ ਉਹ ਤਾਂ ਨਿਮੇੜ ਤਾਂ
ਕਿੰਨੇ ਦੇ?
ਆਹ ਉਹ ਪੁੱਛ ਲਾ।
ਇਹ ਤਾਂ ਉੱਤੇ ਬਣੂ ਬਾਗਾ ਬਾਰਡਰ ਤੇ। ਪੱਚੀ ਕਿਲੋ ਸਮਾਨ ਹੈ। ਸਾਢੇ ਨੌ ਲੱਗ ਗਿਆ, ਸਾਢੇ ਨੌ ਲੱਗ ਗਿਆ, ਸਾਢੇ ਨੌ ਲੱਗ ਗਿਆ।
ਇੰਨੇ ਕੁ ਦੀ ਹੈ ਫਿਰ ਉਹ।
ਮਨ ਨੂੰ ਆਖਿਆ, ਮੈਂ ਕਿਹਾ ਦਸ, ਸਾਢੇ ਦਸ ਦੀ ਲੈ।
ਉਦੋਂ ਉਹ ਜਾ ਕੇ ਦੇਖ ਬੱਕਰਾ ਤਕੜਾ ਲਿਆ।
ਕਿਹੜਾ? ਤੂੰ ਦੋ ਉਹ ਦੋ ਚੜਾ ਦੀ ਤੂੰ ਇਹ ਜੇ, ਵਾਹ ਜੀ ਵਾਹ, ਕੋਈ ਗੱਲ ਹੈ ਇਹ ਜੀ?
ਆ ਲੈਂਦਾ ਆ ਲੈ ਇਹਦੇ ਬਰਾਬਰ ਕਰ।
ਦੋ ਚੜਾ ਦੀ, ਲੈ ਦੱਸ। ਆ ਇਹਨੂੰ ਕਿੱਥੇ ਰਲਾਤਾ ਯਾਰ ਬਾਈ? ਉਹਦੇ ਹੱਥ ਦਾ ਮਾਰ ਕੇ ਦੇਖ, ਛੱਲੀ ਵਰਗੀ ਪਈ ਆ ਬਰਫ਼ ਦੀ। ਚਮਕਦਾ ਦੇਖ ਪਿੰਡੇ 'ਚ।
ਬੋਲ ਫਿਰ ਉਹਦਾ ਕੀ ਕਰਦਾ ਹੈ? ਕਰ।
ਮੈਂ ਦੱਸਤਾ ਸਰਪੰਚ ਨੂੰ, ਸਰਪੰਚ ਨਾਲ ਤਾਂ ਕੋਈ ਵਾਧਾ ਘਾਟਾ ਨਹੀਂ ਕਰਦੇ।
ਫਿਰ ਦੇ ਤੂੰ ਲੈ।
ਉਹ ਫੜਾ ਜਾ ਤੇ ਆਦਾ ਲੈ ਜਾ।
ਬਸ ਦੇ, ਬਹੁਤ ਹੈ।
ਉਹ ਫੜਾ ਜਾ ਤੇ ਲੈ ਜਾ ਬਸ।
ਉਹਨੇ ਠੀਕ ਹੈ।
ਉਹਨੇ ਨਹੀਂ, ਉਹ ਉਹਨੇ ਹੁੰਦੇ ਤਾਂ ਫਿਰ ਮੈਂ ਉਹਨਾਂ ਨੂੰ ਦੇ ਦਿੰਦਾ।
ਹਾਂ, ਮੰਨ ਲੈ।
ਲਿਹਾਜ਼ ਵੀ ਹੁੰਦੀ ਹੈ ਕੋਈ ਚੀਜ਼, ਜੇ ਪੰਜ ਚਾਰ ਸੌ ਦੇ ਜਾਏਗਾ ਸਰਪੰਚੀ ਕਾਹਦੀ ਹੈ ਫਿਰ ਆਪਣੀ?
ਉਹ ਸਰਪੰਚ ਸਰਪੰਚ ਤਾਂ ਹੁਣ ਦੁਬਾਰੇ ਬਣਨਗੇ। ਉਹ ਤਾਂ ਪਿਛਲੇ ਵਾਲੇ ਤਾਂ
ਹਾਂ, ਸਰਪੰਚ।
ਉਹ ਯਾਰ ਮੂਹਰੇ ਉਹ ਤਾਂ ਲੱਗ ਗਿਆ ਨਾ, ਨੇਮ ਪਲੇਟ ਤਾਂ ਲੱਗ ਗਈ ਨਾ, ਗੁਰਦੀਪ ਸਿੰਘ ਸਰਪੰਚ ਪਿੰਡ ਗੁਰੂਸਰ।
ਲੱਗ ਗਈ ਲੈ।
ਕਿ ਨਹੀਂ ਓਏ ਸਾਡੇ ਵਾਲਾ? ਮੰਨ ਜਾ ਗੱਲ ਮੇਰੀ।
ਦੇਖੀ।
ਹਾਂ, ਖੜ ਜਾ, ਹੁਣ ਇਕੱਠੀਆਂ ਹੀ ਕਰਾਵਾਂਗੇ, ਪੰਜ ਸੱਤ ਲਗਾਈਆਂ ਇਕੱਠੇ ਲੈ ਕੇ ਆਇਆ ਜੇ।
ਚੱਲ।
ਕਿੰਨੇ ਆ?
ਉਹ ਨਹੀਂ ਹੈ।
ਉਹਨੇ ਨਹੀਂ, ਉਹਨੇ ਨਹੀਂ ਗੇ।
ਮੰਨ ਲਿਆ ਕਰ।
ਮੰਨ ਜਾ ਕਰ ਤੂੰ ਮੇਰੀ ਸਰਪੰਚ, ਮੇਰੀ ਵੀ ਮੰਨ ਜਾ ਕਰ। ਤੇਰੀ ਗੱਲ ਮਹਿੰਗੀ ਆਈ ਹੈ। ਨਹੀਂ ਮੰਨ- ਵੱਢ ਕੇ ਦੇਖ ਲਈ, ਜੇ ਨਾ ਪੱਚੀ ਕਿਲੋ ਨਿਕਲੇ ਸਾਢੇ ਬਾਰਾਂ ਹਜ਼ਾਰ ਦਾ ਅੰਬਾਲੇ ਜਾਣੀ ਹੈ ਕੱਲ ਨੂੰ।
ਤੂੰ ਐਵੇਂ ਨਾ ਮਾਰੇ, ਠੀਕ ਹੈ।
ਮੰਨ ਜਾ ਕਰ ਗੱਲ ਮੇਰੀ। ਜਿਹੜੀ ਚੀਜ਼ ਮ- ਤੈਨੂੰ ਕਰਨ ਵਾਲੀ ਹੁੰਦੀ ਹੈ, ਮੈਂ ਉਹਦੀ ਕਹਿੰਦਾ ਵੀ ਆਹ ਕਰ ਲਾ।
ਹੁਣ ਕਿੰਨੇ ਦੀ ਕਰੀ ਹੈ?
ਉਹ ਖੜੀ ਦੇਖ ਲਾ, ਉਹ ਖੜਾ ਮੈਂ।
ਨੌ ਹਜ਼ਾਰ ਤਿੰਨ ਸੌ ਦੀ ਆਈ ਹੈ। ਨਹੀਂ ਮੈਂ ਗੱਲ ਨੂੰ ਨਹੀਂ ਦੇ ਦਿੰਦਾ, ਜੇ ਮੈਨੂੰ ਕੋਈ ਪੜਤਾ ਬਣਦਾ ਸੌ ਲਿਖਾਈ ਪਈ ਹੈ।
ਲੈ ਪੰਜ ਸੌ ਹੋਰ ਪਾ ਲਾ, ਹੋਰ ਕੀ, ਬਸ ਠੀਕ ਹੈ।
ਕਿੰਨੀ ਕਰਤੀ ਹੁਣ?
ਦਸ ਹੋ ਗਏ, ਐਵੇਂ ਨਾ ਬਾਲੀ ਬਸ, ਐਡਾ ਹੈ ਨਹੀਂ
ਉਰੇ ਆ ਕੇ ਕੀ?
ਹੈਗਾ। ਬਸ ਠੀਕ ਹੈ, ਚੱਲ ਪੰਜ ਚਾਰ ਸੌ
ਬਸ ਠੀਕ ਹੈ, ਦਸ ਦੀ ਹੋ ਗਈ, ਪੰਜ ਚਾਰ ਸੌ। ਮੜਾ ਹੀ ਮੜਾ ਸਰਪੰਚ ਸਾਹਿਬ, ਮੜਾ ਉਹਨੂੰ ਕਿਉਂ ਤੁਸੀਂ ਮੈਂ ਜਾਣਾ ਕਿਹਨੂੰ ਲਿਖਾਉਣਾ?
ਚੱਲ ਸਰਪੰਚ, ਇੱਕ ਦੋ ਹੋਰ ਪਾਉਣੇ ਕਰਲਾਟਾਂ ਅੱਜ ਕਰਨੀਆਂ ਉਰੇ ਕਾਸ ਨੂੰ।
ਉਹ ਕਹਿੰਦਾ ਉਹ ਕਹਿੰਦਾ ਸੱਦੇ ਹੈ।
ਜਾ ਲਿਖਾ ਦੇਣਾ ਓਏ।
ਚੱਲ ਆ ਜਾ, ਆ ਜਾ, ਆ ਜਾ, ਆ ਜਾ, ਮੈਂ ਲਿਖਾ ਦਿੰਦਾ।
ਸਵਾਰ ਹੈ ਮੁੰਡਾ ਤੇਰੇ ਕੋਲ।
ਕਿੰਨੇ ਕਿੰਨੇ ਹੋ ਗਏ?
ਕਰਨੀ ਮੇਰੇ ਕੰਨੀ ਚੁਕਾ ਦੇ ਅਸੀਂ।
ਦੂਜਾ ਕਿਹੜਾ ਹੋ? ਇੱਕ ਉਹ ਤਿੰਨ ਹੋ ਗਏ।
ਆ ਓਏ।
ਓਏ ਗੱਡੀ ਆ ਕਰਵਾ ਦੇ, ਮੇਰੇ ਕੰਨੀ ਚੁਕਾ ਦੇ, ਅਸੀਂ ਕਰਾ ਲਾਂਗੇ ਯਾਰ।
ਸਰਪੰਚਾ, ਆ ਟੁੱਟੀ ਜੀ ਲੱਤ ਵਾਲਾ ਚੱਲਦਾ, ਉਹ ਲਮਕਾ ਦਿਆਂਗੇ ਯਾਰ, ਚੱਲਣ ਨੂੰ ਕੀ ਹੈ?
ਬੋਲ ਯਾਰ। ਚੱਲੂ ਚੱਲੂ ਆ।
ਵਜਨ ਤਾਂ ਹੈਗਾ ਹੀ ਨਹੀਂ ਜੀ।
ਐਤਕੀ ਸਰਪੰਚੀ ਇਹਦੇ ਸਿਰ ਤੇ ਲੈਣੀ ਆ, ਮੰਨ ਜਾ ਗੱਲ, ਟੁੱਟੀ ਜੀ ਲੱਤ ਵਾਲੇ ਸਿਰ ਤੇ।
ਬੋਲ ਫਿਰ ਕੀ ਦੱਸ।
ਦੱਸ ਫਿਰ।
ਲਟਕਾ ਦਾਂਗੇ ਪੰਜ ਚਾਰ, ਦੇਖੀ ਜਾਊਗੀ।
ਦੱਸ ਦਾ ਸੀ, ਦੱਸ ਦਾ ਸੀ ਵੀਰ।
ਕੱਲੀ ਆਪਾਂ ਨੂੰ ਤਾਂ ਸ਼ਰਾਬ ਲਿਆਉਣ ਦੀ ਲੋੜ ਪਊਗੀ ਉਸ ਤੋਂ ਬਾਅਦ। ਇੱਕ ਬੋਤਲ ਕੌਲਾ ਭਰ ਕੇ ਮੀਟ ਦਾ।
ਪੁੱਛ ਪਾ ਸਰਪੰਚ ਨੂੰ,
ਦੱਸ ਫਿਰ।
ਮੰਨ ਜਾ ਮੇਰੀ ਗੱਲ। ਐ ਇਹਨੂੰ ਤਾਂ ਉਹ ਕਿੰਨੇ ਦਾ ਇਹ?
ਪੁੱਛ ਤਾਂ ਲੈ। ਉਹ ਤਾਂ ਪੰਦਰਾਂ ਮੰਗਣਾ ਮੈਂ।
ਉਹ ਢਾਂਚਾ ਗਾ, ਇੰਨੇ ਦਾ ਹੈ ਨਹੀਂ।
ਵਜਨ ਦੇ ਹਿਸਾਬ ਲਾ ਕਿੰਨੇ ਲਾਉਣਾ? ਵਜਨ ਤੂੰ ਵੀ ਦੇਖ ਚੱਕ ਕੇ ਦੇਖ ਕਿੰਨਾ ਵਜਨ ਹੈ।
ਹਾਂ, ਉਹ ਵਜਨ ਕਿਹੜੇ ਚੱਲਦੇ, ਲੱਤ ਟੁੱਟੀ ਐ।
ਤਾਂ ਬਾ ਲੱਤ ਦਾ ਵੀ ਵਜਨ ਦੇ ਹਿਸਾਬ ਹੀ ਦੇਵਾਂਗੇ, ਵਜਨ ਦੇ ਹਿਸਾਬ।
ਇਹਨੂੰ ਦੱਸ ਕੀ ਕਰੀਏ ਯਾਰ? ਕਿੰਨੇ ਦਾ ਵੇਚਦੇ? ਅੱਠ ਦਾ?
ਹਾਂ,
ਅੱਠ। ਹਾਂ, ਬੋਲ ਬੋਲ ਬੋਲ।
ਉਹ ਜਿੰਨੇ ਦਾ ਹੈਗਾ ਉਹਨੇ ਦਾ ਪਵਾ, ਤੈਨੂੰ ਪਤਾ ਹੁਣ।
ਉਹ ਜਿੰਨੇ ਕਿੰਨੇ ਕੁ ਦਾ ਹੈਗਾ, ਮਗਰੋਂ ਤਾਂ ਐ ਕਰੀ ਖੜਾ ਏ ਕੈਦੋਂ ਵਾਂਗੂ ਲੱਤ।
ਜਾਊਗਾ ਤਾਂ ਵਜਨ ਨਹੀਂ, ਜਾਊਗਾ ਤਾਂ ਵਜਨ ਨਹੀਂ। ਸਹੀ ਲਾ- ਪੁੱਛ ਜਾ।
ਸਰਪੰਚਾ, ਓ ਇਹਦੀ ਲੱਤ ਕੈਦੋਂ ਵਰਗੀ ਆ। ਨਾ ਯਾਰ, ਵੀਡੀਓ ਬਣੀ ਜਾਂਦੀ, ਉਹ ਵੀਡੀਓ ਬਣਦੀ ਹੈ। ਹਾਂ, ਉਹ ਲੱਤ ਇਹਦੀ ਕੈਦੋਂ ਵਰਗੀ ਆ, ਦੇਖ ਤਾਂ ਲੈ ਇਹਦੇ ਕੰਨੀ, ਇਹ ਵੀ ਨਾਲ ਹੀ ਕਰ ਦਿੰਨੇ ਇਹਦਾ।
ਉਹ ਹੀ ਮੰਗੀ ਹਜ਼ਾਰ ਰੁਪਏ ਯਾਰ।
ਦੋ ਸੌ, ਚੱਲ ਦੋ ਸੌ।
ਕਿੰਨੇ ਕਿੰਨੇ ਦਾ? ਦੋ ਸੌ ਤੇਰਾ ਪੱਕਾ, ਤੂੰ ਠੋਕ ਕੇ ਕਰਾ।
ਆਹ ਦੇਖ, ਆਹ ਦੇਖ ਯਾਰ ਸਰਪੰਚ, ਕਿੰਨੇ ਦਾ ਯਾਰ ਇਹ?
ਹਾਂ, ਵਜਨ ਤਾਂ ਦੇਖ, ਮੋਟਾ ਦੇਖ ਅੱਗੀ ਕਿੰਨਾ ਹੈ।
ਉਹ ਨਾ ਆਪਣੇ ਕੋਲੇ ਚੱਲੂ ਤਾਂ ਕੁਲਦੀਪ ਆਪਣੇ ਰਾਹ 'ਚ ਹੀ ਹੈ ਯਾਰ, ਉੱਥੇ ਚਲਾ ਦਾਂਗੇ।
ਲੈ ਛੀਨਾ ਦੇਖ ਇਹਦਾ, ਛੀਨਾ ਭੈਣ ਚੋਦਾ।
ਹਾਂ, ਉਹ ਯਾਰ ਜਾਇਜ਼ ਗੱਲ ਕਰ ਕੋਈ, ਜਾਇਜ਼ ਦੱਸ।
ਜਾ ਤੂੰ ਪਵਾ ਤੇਰੇ ਦੀਨ ਮਾਨ ਨਾਲ।
ਯਾਰ ਤੇ ਤੂੰ ਕੀ ਕੁਛ ਗੱਜਾ ਹੈਗਾ।
ਹਾਂ,
ਦੇਖੀ ਯਾਰ ਸਰਪੰਚ ਯਾਰ। ਹਾਂ, ਇੰਨੇ ਦਾ ਨਹੀਂ ਪੈਂਦਾ,
ਤੂੰ ਰੋਜ਼ ਦਾ ਕੰਮ ਕਰਦਾ ਹੀ ਹੈਗਾ।
ਹੈ, ਪੰਜ ਦਾ ਦੇਣਾ ਦੇ ਦੇ ਫਿਰ, ਵੇਖੀ ਜਾਊਗਾ ਜੀ।
ਪੰਜ ਨਹੀਂ ਬਹੁਤ ਪੰਜ ਦਾ ਨਹੀਂ ਚੱਲਦਾ
ਕੋਈ ਗੱਲ ਨੀ।
ਪੰਜ ਦਾ ਦੇਣਾ ਮੈਂ ਦੇ ਦੇ।
ਜਿੰਨੇ ਮੈਂ ਤੈਨੂੰ ਆਖਿਆਗਾ।
ਕਿੰਨੇ?
ਹਾਂ,
ਉਹਨੇ ਦਾ ਨਹੀਂ
ਕੀ ਹੋ ਗਿਆ ਹੁਣ?
ਫੇਰ ਹੀ ਹਜ਼ਾਰ ਇਹਨੂੰ ਬਣੂਗਾ।
ਕੀ ਹੋ ਗਿਆ?
ਮੰਨ ਜਾ ਮੇਰੀ ਗੱਲ।
ਮੰਨ ਤਾਂ ਜਾ, ਵਜਨ ਦੇ ਹਿਸਾਬ ਤੇ ਤਾਂ ਤੂੰ ਵਜਨ ਦੇ ਹਿਸਾਬ ਦਾ ਲਾ।
ਚੌਦਾਂ ਮੰਗੀ ਜਾਂਦਾ ਟੁੱਟੀ ਜਿਹੀ ਲੱਤ ਵਾਲੇ ਦਾ। ਅੱਠ ਹਜ਼ਾਰ ਕਹਿਤਾ ਇਹਨੂੰ, ਅੱਠ ਕਹਿ,
ਅੱਠ ਹਜ਼ਾਰ
ਉਹ ਗੱਗੀ
ਓ ਯਾਰ ਚੱਲਣਾ ਨਾਲ ਯਾਰ ਜਾਣਾ।
ਅੱਠ ਕਹਿਤਾ। ਲੈ ਲੈ ਲੈ।
ਉਹ ਆਪਣੀ
ਕਿਹੜੀ?
ਉਹ ਖੜੀ ਸ਼ੇਰੀ
ਉਹ ਭਾਰੇ ਨਾਲ ਚੱਲਦੇ ਆ ਸਾਡੇ ਕੋਲੇ ਮੋਟੇ।
ਉਹ ਮੋਟੀ ਆ।
ਰਹਿ ਜਾ ਸਰਪੰਚ ਉਹ ਜਾ।
ਬੱਕਰਾ ਸਸਤਾ
ਉਹ ਭੈਣ ਦੇ ਲਾਣਾ, ਹਜੇ ਵੀ ਭੈਣ ਚੋਦਾ ਕਹੀ ਜਾਂਦਾ ਤੂੰ ਮੈਨੂੰ ਅੱਠ ਲੱਗਿਆ, ਅੱਠ ਲੱਗਿਆ।
ਹੋਰ ਓਏ
ਭੈਣ ਦਾ ਲੰਨਾ, ਤੁਹਾਡਾ ਹੈ ਕੋਈ ਧਰਮ ਹੈ ਕੋਈ ਤੁਹਾਡਾ?
ਬੀਟਰ ਬੱਕਰਾ ਦਾ, ਬੀਟਰ ਬੱਕਰਾ
ਤੂੰ ਲੋੜੇ ਦਾ ਬਿੱਟਲਾ ਜਾਂ ਤੂੰ ਮੈਨੂੰ ਕ- ਆਉਂਦੇ ਨੂੰ ਕਿਹਾ, ਕਹਿੰਦਾ ਬਈ ਇਹਦਾ ਅੱਠ ਲੱਗਿਆ, ਅੱਠ ਲੱਗਿਆ, ਆਹ ਲੋੜਾ ਲੱਗਿਆ ਸਾਡੇ ਤੇ ਤੈਨੂੰ ਫਿਰ ਹਜ਼ਾਰ ਵੱਧ ਬਣਾਦਾ ਉਹ ਸੜੀ ਦਾ,
ਸਾਢੇ ਦਸ, ਸਾਢੇ ਅੱਠ ਲੱਗੇ। ਉਹ ਕਾਕੇ ਨੇ ਲਾਇਆਗਾ ਸਾਡੇ ਪਿੰਡ ਵਾਲੇ ਨੇ।
ਵੀ ਲਿਖਤੀ ਪਰਚੀ ਤੋਂ
ਫਿਰ ਵੀ ਰੋਈ ਜਾਂਦਾ। ਆ ਕਰ ਯਾਰ ਲੇਟੀ ਪਰਚੀ।
ਲੈ ਦੋ ਸੌ ਰੁਪਏ ਦੇ ਦੇ ਉਹਨੂੰ,
ਦੋ ਸੌ ਰੁਪਏ ਦਿਓ।
ਉਹ ਤੂੰ ਸਰਪੰਚ ਦੇ ਨਾਂ ਤੇ ਕਰੀ ਚੱਲ ਪਰਚੀਆਂ ਫੜ ਫੜ।
ਉਹ ਸਰਪੰਚ ਦਊਗਾ। ਸਰਪੰਚ ਦੇ ਨਾਂ ਤੇ ਕਰੀ ਜਾਂਦਾ ਯਾਰ।
ਐ ਤੇ ਯਾਰ ਸਾਡਾ ਰੌਲਾ ਪੈਂਦਾ।
ਉਹ ਯਾਰ ਨਾ ਲਿਖੀ ਚੱਲੋ, ਰੌਲਾ ਕਾਹਦਾ ਪੈਂਦਾ?
ਉਹ ਗੁਲਾਬ ਆ ਗਿਆ ਯਾਰ, ਕਹਿ ਇਹਨੂੰ।
ਕਰ ਕਰ ਆ ਬਿੱਟੂ ਦੀ ਪਰਚੀ।
ਮੈਂ ਆ ਮੁੰਡਾ ਕਰੂ, ਮੈਂ ਨਹੀਂ ਕਰਦਾ।
ਉਹ ਸਰਪੰਚ ਲਈ ਜਾਂਦਾ ਨਾ, ਉਹ ਕਹਿੰਦਾ ਮੇਰੇ
ਉਹ ਯਾਰ ਕਰਾ ਦਿੰਨਾਗਾ ਯਾਰ, ਤੂੰ ਕਿਉਂ ਰੌਲਾ ਪਾਉਣਾ? ਇਹਦੀ ਪਰਚੀ ਸਰਪੰਚ। ਉਹ ਦੂਜਾ ਬੱਕਰੇ ਵਾਲਾ ਕਿਹੜਾ ਗਾ ਤੇਰਾ?
ਆ ਰਿਹਾ ਆ ਰਿਹਾ ਬੱਕਰਾ ਬਾਈ ਬਾਈ ਹਾਂ ਹਾਂ ਹਾਂ,
ਤੂੰ ਵੇਚਿਆ? ਆ ਲੈ, ਆ- ਇਸ ਇਸ ਪਰਚੀ ਦੇ ਤਾਂ ਪੈਸੇ ਸਰਪੰਚ ਦੇ ਉਹਦੇ ਨਾਂ ਤੇ ਲਿਖ ਲਾ।
ਦੋਨਾਂ ਦੀ ਸਰਪੰਚ ਦੇ।
ਦੇ
ਤੇਰੇ ਵਾਲੇ ਦੇ ਵੀ ਪੈਸੇ
ਹਾਂ
ਦੇ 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 ਦੇ
ਸਰਪੰਚ ਦੋ
ਹਾਂ ਹਾਂ ਹਾਂ।
ਪੈਸੇ
ਹੈ
ਦੇ ਤੇ
ਦੇ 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 ਪੈਸੇ।
ਨਹੀਂ ਜਾਣੂ ਨਹੀਂ ਦਿੱਤੇ, ਉਹਦੇ ਕੋਲੇ ਤੁਹਾਡੇ ਕੋਲੇ ਹੀ ਆ,
ਪਰਚੀ ਦੇ, ਪਰਚੀ ਦੇ
ਪਰਚੀ ਦੇ ਬਾਈ, ਪਰਚੀ ਦੇ।
ਪੂਰੇ ਦਿੱਤੇ ਨੇ,
ਅੱਛਾ, ਨਹੀਂ
ਉਹ ਸਰਪੰਚ ਹੀ ਲਊਗਾ।
ਪਰਚੀ ਦੇ ਰਹਿੰਦੇ ਆ।
ਨਹੀਂ, ਪ- ਪਰਚੀ ਦੇ।
ਨਹੀਂ ਦਿੱਤੇ, ਪਰਚੀ ਦੇ ਰਹਿੰਦੇ ਨੇ।
ਸਰਪੰਚ ਲਿਖਦੇ ਗੁਰੂ ਸਰ
ਉਹ ਦੇ ਦੇ ਬੱਕਰੇ ਦੇ।
ਉਹ ਦੇ ਦੇ। ਹਾਂ, ਪੈਸੇ ਤਾਂ ਦੇ
ਛੇ ਸੌ ਰੁਪਈਆ ਸਰਪੰਚ ਹੀ ਦੇ ਦੇ।
ਪਰ ਪਰਚੀ ਦੇ ਲੱਗੀ
ਤੇਰੀ ਤਾਂ ਅੱਡੋ ਅੱਡ ਕਰੀਏ ਲਿਖਾਈ।
ਜੀ। ਨਾ ਨਾ, ਕੱਲੇ ਦੀ ਇਹਦੀ ਸਰਪੰਚ ਕੀ
ਇਹਨਾਂ ਦੀ ਪਰਚੀ ਕਿਵੇਂ ਕਰੀਏ?
ਪਰਚੀ ਦੇ ਆਪ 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 ਕਰਨੀ।
ਇਹਨਾਂ ਨੇ ਦੇਣਾ ਯਾਰ।
ਆਪੋ ਆਪਣੀ ਆ? ਬਸ ਠੀਕ ਆ, ਉਹ ਆਪੋ ਆਪਣੀ ਆ, ਇੱਕ ਦੀ ਆਪੋ ਆਪਣੀ ਕਰਦੀ।
ਕਿਹੜਿਆਂ ਦੀ ਕਰਨੀ ਆਪੋ ਆਪਣੀ?
ਮੇਰੇ ਵਾਲੇ ਦੀ ਵੀ ਸਰਪੰਚ ਦੇ ਨਾਂ ਤੇ ਕਰਦੀ।
ਆ ਵੀ ਸਰਪੰਚ ਦੇ ਨਾਂ ਤੇ ਹੀ ਆ।
ਆ ਵੀ ਸਰਪੰਚ ਨਾਲ ਦੀ ਇਹਦੇ ਵੀ ਆਪਾਂ ਹੀ ਦਿੰਦੇ ਨੇ ਪੈਸੇ ਪਰਚੀ ਦੇ।
ਕਿਉਂਕਿ ਦਸ ਰੁਪਏ ਖੁੱਲੇ ਹੈਗੇ ਓਏ।
ਨਾ ਯਾਰ, ਸੌਆਂ ਦੇ ਚੱਲਦੇ ਮੇਰੇ ਕੋਲ ਤਾਂ ਸਿੱਧੇ।
ਦੇਖੀ ਹੈ।
ਕੀ ਕਰਨੇ ਤੂੰ ਦੱਸ? ਦਸ ਹੈ ਨਹੀਂ ਖੁੱਲੇ ਹੈਗੇ ਆ।
ਹਾਂ ਭਾਈ, ਇਹਦਾ ਇੱਕ ਆ ਸਰਪੰਚ ਦਊਗਾ।
ਇਹਦੇ ਸਰਪੰਚ ਤੋਂ ਜਾ ਤੂੰ ਤਾਂ
ਕੀ ਕੁਛ ਹੋ ਗਿਆ?
ਮੈਂ ਤਾਂ ਜਾਣਾ ਇੱਕ ਐ ਤਾਂ ਖੁੱਲੀ ਹੈ ਦੁਕਾਨ ਤਾਂ।
ਤੂੰ ਤਾਂ ਦੁਕਾਨ ਖੋਲ ਜਾ ਕੇ। ਦਸ ਰੁਪਏ ਕਿਹਨੂੰ ਚਾਹੀਦੇ ਆ? ਵੀਹ ਲਊਂਗਾ,
ਉਹ ਦੇ ਦੇ।
ਵੀਹ ਲਊਂਗਾ।
ਦੋ ਸੌ ਰੁਪਇਆ ਦੇਣਾ ਯਾਰ ਆਪਾਂ, ਹੋਰ ਕੀ।
ਉਹ ਲੈ ਆਇਆ ਓਏ।
ਕਿਉਂ ਹੁਣ ਸਰ ਬਾਈ ਪਾ ਨਾ ਮੰਡੀ ਚ ਕਿਸਮਾਨ ਹੈ ਨਾ।
ਇਹਦੇ ਕੌਣ ਦੂਗਾ ਬੱਕਰੀ ਦੇ?
ਆ ਬੱਕਰੀ ਦੇ ਕੌਣ ਦਊਗਾ?
ਹਾਂ ਹਾਂ,
ਉਹ ਸਰਪੰਚ ਨੂੰ ਲਿਖਾ ਦੂ ਜੀ।
ਬੱਕਰੀ ਦੇ।
ਬੱਕਰੀ ਦੇ ਕੇ ਸਾਰੀਆਂ ਆਪਣੇ ਹਾਂ ਵੀ ਸਰਪੰਚ ਨੇ ਆਪ
ਬੱਕਰੀ ਦੇ ਵੀ ਆਪਣਾ ਸਰਪੰਚ ਹੀ ਦਊਗਾ।
ਹੈ ਵੀ ਸਰਪੰਚ ਹੀ ਦੂਗਾ।
ਆਪਣੀ ਹੈ ਬਸ ਫਿਰ ਆਧਾ ਦੇਵਾਂਗੇ ਪੈਸੇ ਦੇ ਵੀ, ਬੱਕਰੇ ਦੇ ਵੀ।
ਆਪਣੀ ਆਪ ਬੱਕਰੀ ਦੇ ਵੀ ਕਰਨੀ। ਗੱਗੀ ਤਲਵੰਡੀ ਵਾਲੀ ਬੱਕਰੀ ਵੀ ਇਹਨੂੰ ਦੇਤੀ ਆਪਾਂ ਯਾਰ।
ਉਹ ਕਿੱਥੋਂ ਦਾ ਮੁੰਡਾ?
ਬਈ ਇੱਥੋਂ ਦਾ ਵਿੱਕੀ ਲਿਖਿਆ ਨੇ ਚੱਲ ਪੱਕੀ ਲਿਖਿਆ
ਇੱਥੋਂ ਦੇ ਇੱਥੋਂ ਦੇ।
ਕਿੱਥੋਂ ਦਾ ਬੱਕਰੇ ਵਾਲਾ?
ਨਾ।